ਮੈਂ ਗੁਰਬਚਨ ਸਿੰਘ ਚੱਬਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸੂਬਾ ਦਫ਼ਤਰ ਸਕੱਤਰ ਜੀ।
ਚੱਬਾ ਸਾਹਿਬ, ਅੱਜ ਕੀ ਕੀਤਾ ਜਾ ਰਿਹਾ ਗੋਲਡਨ ਗੇਟ ਦੇ ਉੱਪਰ ਤੇ ਕਿਉਂ ਕੀਤਾ ਜਾ ਰਿਹਾ, ਕਾਰਨ ਕੀ ਮਸਲਾ?
ਅੱਜ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੇ ਖੜੇ ਹਾਂ, ਜਿੱਥੇ ਮੋਦੀ ਦਾ ਤੇ JD ਬੈਂਸ, ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਆ, ਜੋ ਭਾਰਤ ਦੇ ਦੌਰੇ ਤੇ ਆਇਆ ਵਾ ਤੇ ਭਾਰਤ ਨਾਲ ਦੁਵੱਲੇ ਵਪਾਰ ਸੰਬੰਧੀ ਜਿਹੜਾ ਸਮਝੌਤਾ ਕਰਨ ਆਇਆ, ਉਹਦੇ ਵਿਰੋਧ 'ਚ ਅਸੀਂ ਜਿਹੜਾ ਵਾ ਗੋਲਡਨ ਗੇਟ ਤੇ ਜਿਹੜਾ ਪੁਤਲਾ ਸਾੜ ਕੇ ਤੇ ਉਹਨੂੰ ਜਿਹੜਾ ਵਾ ਉਹਦਾ ਵਿਰੋਧ ਕਰ ਰਹੇ ਹਾਂ, ਤਾਂ ਕਿ ਇਹ ਜਿਹੜੇ ਸਮਝੌਤੇ ਆ ਭਾਰਤ ਲਈ ਜਿਹੜੇ ਬਹੁਤ ਹੀ ਖਤਰਨਾਕ ਤੇ ਮਾਰੂ ਸਾਬਤ ਆ। ਜਦੋਂ ਭਾਰਤ ਦੇ ਵਿੱਚ ਜਿਹੜਾ ਬਾਜ਼ਾਰ ਦੇ ਵਿੱਚ ਖਾਦ ਪਦਾਰਥ ਆਉਣਗੇ, ਮੀਟ ਆ, ਮੁਰਗਾ ਵਾ, ਜੋ ਵੀ ਹੋਰ ਫਸਲਾਂ ਵਾ ਸਾਡੇ ਆਉਣਗੀਆਂ, ਤੇ ਇਹ ਭਾਰਤ ਦਾ ਜਿਹੜੀਆਂ ਫਸਲਾਂ ਵਾ ਉਹਨਾਂ ਦਾ ਪਹਿਲਾਂ ਹੀ ਰੇਟ ਨਹੀਂ ਮਿਲਿਆ, ਉਹਦੇ ਵਾਸਤੇ ਜਿਹੜਾ ਬਹੁਤ ਨੁਕਸਾਨਦਾਇਕ ਹੈ। ਇਸ ਕਰਕੇ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਇਹਦਾ ਵਿਰੋਧ ਕਰਕੇ ਤੇ ਇਸ ਸਮਝੌਤੇ ਤੋਂ ਭਾਰਤ ਨੂੰ ਜਿਹੜਾ ਬਾਹਰ ਰਹਿਣ ਵਾਸਤੇ ਜਿਹੜਾ ਵਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮਨਸ਼ਾ ਕੀ ਲੱਗ ਰਹੀ ਹੈ ਜੀ ਸਰਕਾਰਾਂ ਦੀ, ਜੇ ਵੇਖਿਆ ਜਾਵੇ?
ਸਰਕਾਰਾਂ ਦੀ ਮਨਸ਼ਾ ਇਹ ਵੇਲੇ ਪੂਰੀ ਤਰ੍ਹਾਂ ਖੇਤੀ ਕਾਰਪੋਰੇਟ ਸੈਕਟਰ ਨੂੰ ਜਿਹੜਾ ਵਾ ਪੂਰੀ ਤਰ੍ਹਾਂ ਖਤਮ ਕਰਨਾ ਵਾ, ਵੀ ਖੇਤੀ ਨੂੰ ਖਤਮ ਕਰਕੇ ਤੇ ਇਹਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ, ਕਿਸਾਨੀ ਪੂਰੀ ਤਰ੍ਹਾਂ ਤਬਾਹ ਕਰਨੀ ਆ ਤੇ ਸਾਡੀਆਂ ਜਿਹੜੀਆਂ ਫਸਲਾਂ ਵਾ ਉਹ ਰੋਲ ਕੇ ਤੇ ਬਾਹਰਲੇ ਅਮਰੀਕਾ ਦੇ ਨਾਲ ਸਮਝੌਤੇ ਕਰਕੇ ਸਾਡੇ ਬਾਜ਼ਾਰ ਦੇ ਵਿੱਚ ਉਹ ਖਾਦ ਪਦਾਰਥ ਆਉਣਗੇ ਤੇ ਸਾਡੇ ਜਿਹੜੇ ਪੂਰੀ ਤਰ੍ਹਾਂ ਤਬਾਹ ਦੇਣਗੇ, ਜਿਹਦੇ ਨਾਲ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ, ਵਪਾਰੀ ਵੀ ਮਾਰਿਆ ਜਾਊ ਤੇ ਕਿਸਾਨ ਵੀ ਜਿਹੜਾ ਪੂਰੀ ਤਰ੍ਹਾਂ ਤਬਾਹੀ ਦੇ ਕੰਢੇ ਤੇ ਹੈ।
ਚੱਬਾ ਸਾਹਿਬ, ਲੱਗਦਾ ਕਿ ਇੱਕ ਪਾਸੇ ਕਿਸਾਨ ਨੂੰ ਤਾਂ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਸੜਕਾਂ ਤੇ ਰੁਲਦਾ ਨਜ਼ਰ ਆ ਰਿਹਾ।
ਬਿਲਕੁਲ ਜੀ, ਕਹਿਣ ਨੂੰ ਤਾਂ ਅੰਨਦਾਤਾ ਹੈ, ਅੰਨਦਾਤਾ ਹੀ ਆ। ਅੰਨ ਪੈਦਾ ਕਰਕੇ ਤੇ 6 ਮਹੀਨੇ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਹੁੰਦਾ, ਜੋ ਮੰਡੀਆਂ 'ਚ ਲੈ ਕੇ ਜਾਂਦਾ, ਉਹਦਾ ਭਾਅ ਹੀ ਨਹੀਂ ਮਿਲਦਾ, ਉਹ ਰੁਲ ਜਾਂਦੀ ਆ। ਤੇ ਉਹ ਆਪ ਜਿਹੜਾ ਵਾ ਪੂਰੀ ਮਿਹਨਤ ਕਰਕੇ ਇੱਕ 40 ਕਿਲੋ ਜਿਹੜਾ ਵਾ ਕਣਕ ਬੀਜ ਪਾ ਕੇ ਇੱਕ ਏਕੜ ਦੇ ਵਿੱਚ ਤੋਂ 40 ਮਣ ਕਣਕ ਕੱਢਦਾ ਵਾ, ਪਰ ਫੇਰ ਘਾਟੇ 'ਚ ਜਾਂਦਾ। ਤੇ ਦੂਜੇ ਬੰਨੇ ਜਿਹੜਾ ਵਾ ਉਹ ਉਦਯੋਗਪਤੀ ਆ, ਉਹ 1 ਕੁਆਂਟਲ ਚੀਜ਼ ਪਾਉਂਦੇ ਤੇ ਉਹਦੀ 80 ਕਿਲੋ ਜਿਹੜੀ ਆ ਉਹ ਬਾਹਰ ਨਿਕਲਦੀ ਆ, ਤਾਂ ਫਿਰ ਮੁਨਾਫੇ ਦੇ ਵਿੱਚ ਆ, ਕਿਉਂਕਿ ਉਹਨੂੰ MRP ਮਿਲਦੀ ਆ ਤੇ ਇਧਰ MSP ਵੀ ਨਹੀਂ ਮਿਲਦੀ। ਇਸ ਕਰਕੇ ਕਿਸਾਨ ਕਰਜ਼ਾਈ ਆ, ਦੀ ਫਸਲ ਦਾ ਪੂਰਾ ਰੇਟ ਨਹੀਂ ਮਿਲਦਾ ਤੇ ਸਰਕਾਰਾਂ ਦੀ ਮਨਸ਼ਾ ਜਿਹੜੀ ਆ ਵੀ ਇਹਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਇਹਨੂੰ ਖੇਤੀ ਸੈਕਟਰ ਚੋਂ ਬਾਹਰ ਕੀਤਾ ਜਾਵੇ।
ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਕਿਹਦੇ ਫੂਕੇ ਜਾ ਰਹੇ?
ਪੂਰੇ ਪੂਰੇ ਭਾਰਤ ਦੇ ਵਿੱਚ ਮੋਦੀ ਤੇ JD Vance ਜਿਹੜੇ ਆ ਬਾਹਰ ਅਮਰੀਕਾ ਦੇ ਉਪ ਰਾਸ਼ਟਰਪਤੀ ਆ, ਉਹਨਾਂ ਦੇ ਪੁਤਲੇ ਸਾੜ ਰਹੇ ਆ। ਅੱਜ ਅਸੀਂ ਗੋਲਡਨ ਗੇਟ ਤੇ ਖੜੇ ਆ। ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਵੀ ਪੂਰੀ ਤਰ੍ਹਾਂ ਜਿਹੜਾ ਵਾ ਇਹਨਾਂ ਚੀਜ਼ਾਂ ਦਾ ਵਿਰੋਧ ਕਰੋ ਤੇ ਜਥੇਬੰਦ ਹੋ ਕੇ ਸਰਕਾਰਾਂ ਦੇ ਹਰ ਨੀਤੀ ਪਾਲਿਸੀ ਦਾ ਜਿਹੜਾ ਕਾਰਪੋਰੇਟ ਪੱਖੀ ਆ, ਉਹਨਾਂ ਦਾ ਵਿਰੋਧ ਕਰੀਏ ਆਪਾਂ ਤੇ ਆਪਣੀ ਜਿਹੜੀ ਕਿਸਾਨੀ ਜਵਾਨੀ ਦੇ ਸਾਰਾ ਕੁਝ ਆਪਾਂ ਜਿਹੜਾ ਬਚਾਈਏ।
ਚੱਬਾ ਸਾਹਿਬ, ਕਈ ਲੋਕ ਇਹ ਸੋਚਦੇ ਕਿ ਕਿਸਾਨਾਂ ਦੇ ਮੁੱਦੇ ਹੈਗੇ ਨੇ ਤੇ ਕਿਸਾਨ ਹੀ ਬਸ ਆਉਂਦੇ ਨੇ, ਦੂਜੇ ਵਰਗ ਕਿਉਂ ਨਹੀਂ ਆਉਂਦਾ ਜੀ?
ਨਹੀਂ, ਵੇਖੋ, ਸਾਰਾ ਕੁਝ ਇਹ ਜਿਹੜਾ ਵਾ ਕੱਲਾ ਕਿਸਾਨੀ ਨਾਲ ਨਹੀਂ ਜੁੜਿਆ, ਹਰ ਵਰਗ ਨਾਲ ਜੁੜਿਆ ਵਾ। ਹਰ ਵਰਗ ਦਾ ਸਹਿਯੋਗ ਆ, ਹਰ ਵਰਗ ਜਿਹੜਾ ਪੂਰੀ ਤਰ੍ਹਾਂ ਜਿਹੜਾ ਇਹਨੂੰ ਸਹਿਯੋਗ ਦੇ ਰਿਹਾ ਵਾ, ਤਾਂ ਹੀ ਇਹ ਜਿਹੜੇ ਪ੍ਰੋਗਰਾਮ ਹੈ ਉਹ ਸਫਲ ਤਾਂ ਹੀ ਹੁੰਦੇ ਆ ਜਦੋਂ ਹਰ ਇੱਕ ਜਿਹੜਾ ਵਾ ਉਹ ਸਹਿਯੋਗ ਦਊਗਾ। ਹਰ ਇੱਕ ਨੂੰ ਰੋਟੀ ਹਰ ਇੱਕ ਨੇ ਖਾਣੀ ਆ, ਅੰਨ ਹਰ ਇੱਕ ਨੇ ਖਾਣਾ, ਪੂਰੇ ਲੋਕਾਂ ਦਾ ਜਿਹੜਾ ਵਾ ਸਹਿਯੋਗ ਹੈ।
ਅੱਜ ਕਿਹਦਾ ਪੁਤਲਾ ਇਹ ਕਿਉਂ ਫੂਕਿਆ ਜਾ ਰਿਹਾ ਹੈ?
ਦੇਖੋ, ਅੱਜ JD ਵੈਂਸ ਤੇ ਪ੍ਰਧਾਨ ਮੰਤਰੀ ਜੀ ਦਾ ਗੋਲਡਨ ਗੇਟ ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ। ਉਹਦੀ ਵਜ੍ਹਾ ਹੈਗੀ ਆ ਵੀ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਭਾਰਤ ਸਰਕਾਰ ਕਰਨ ਜਾ ਰਹੀ ਆ ਆਉਣ ਵਾਲੇ ਸਮੇਂ ਵਿੱਚ, ਜਿਹੜੀ JD ਵੈਂਸ ਨੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕੀਤੀ ਹੈਗੀ ਆ, ਉਹਦੇ ਵਿੱਚ ਦੁਵੱਲੇ ਵਪਾਰ ਦੀ ਗੱਲ ਨਿਕਲ ਕੇ ਆਈ ਆ। ਕਿਹਾ ਜਾਂਦਾ ਵੀ ਜਿਹੜਾ 42 ਮਿਲੀਅਨ ਡਾਲਰ ਦਾ ਆਯਾਤ ਅਮਰੀਕਾ ਤੋਂ ਭਾਰਤ ਵਿੱਚ ਹੋ ਰਿਹਾ, ਉਹਦੇ ਤੇ ਭਾਰਤ ਸਰਕਾਰ ਉਹਦੇ ਅੱਧੇ ਵਪਾਰ ਤੇ ਜਿਹੜਾ ਆਪਣੀ ਡਿਊਟੀ ਆਈ ਉਹ ਘੱਟ ਕਰ ਰਹੀ ਆ। ਜੇ ਉਹਦੇ ਵਿੱਚ ਖੇਤੀ ਸੈਕਟਰ ਆ ਗਿਆ, ਡੇਅਰੀ ਆ ਗਿਆ, ਪੋਲਟਰੀ ਆ ਗਿਆ, ਤੇ ਕਿਸਾਨਾਂ ਦੀ ਬਰਬਾਦੀ ਹੋ ਜੂ, ਕਿਉਂਕਿ ਭਾਰਤ ਸਰਕਾਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉਹ ਤੇ ਡਿਊਟੀ ਲਾਉਂਦੀ ਹੈਗੀ ਆ ਵੀ ਸਾਡੇ, ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਆ ਤੇ ਸਾਡੇ ਜਿੰਨੇ ਮੁੱਲ ਵਿੱਚ ਸਾਡੀਆਂ ਇੱਥੇ ਜਿੰਸਾਂ ਵਿਕਦੀਆਂ ਨੇ ਉਹ ਘੱਟ ਰੇਟ ਤੇ ਨਾ ਵਿਕਣ। ਇਸ ਕਰਕੇ ਅਸੀਂ ਮੋਦੀ ਜੀ ਨੂੰ, JP Nadda ਜੀ ਨੂੰ, ਇਹ ਤੋਂ ਅਗਾਂਹ ਜਿੰਨੇ ਦੇਸ਼ ਦੇ MP ਉਹਨਾਂ ਨੂੰ ਇਹ ਅਪੀਲ ਕਰਦੇ ਆ ਵੀ ਇਹ ਸਮਝੌਤੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ। ਕਿਉਂ ਬਾਹਰ ਆਉਣਾ ਚਾਹੀਦਾ? ਇਹ ਸਮਝੌਤਾ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਆਮ ਵਪਾਰ ਵਾਸਤੇ ਉਹਦੇ ਹਿੱਤ ਵਿੱਚ ਨਹੀਂ ਹੈਗਾ। ਅਮਰੀਕਾ ਕੋਲੋਂ ਸਿੱਖਣਾ ਚਾਹੀਦਾ। ਜੇ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਕਿ ਅਸੀਂ ਆਪਣੇ ਦੇਸ਼ ਦੇ ਹਿੱਤ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ, ਤੇ ਫਿਰ ਭਾਰਤ ਨੂੰ ਵੀ ਆਪਣੇ ਦੇਸ਼ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ। ਇਹੋ ਜਿਹੀ ਸਾਡੀ ਗੱਲ ਆ। KMM ਕਿਸਾਨ ਮਜ਼ਦੂਰ ਮੋਰਚਾ ਆਲ ਇੰਡੀਆ ਲੈਵਲ ਤੇ ਅੱਜ ਦੀ ਕਾਲ ਲਾਗੂ ਕਰ ਰਿਹਾ ਤੇ ਕੱਲ ਵੀ ਪੂਰੇ ਦੇਸ਼ ਪੰਜਾਬ ਦੇ ਅਰਥੀ ਫੂਕ ਮੁਜ਼ਾਹਰੇ ਹੋਣਗੇ।
ਮਨਸ਼ਾ ਕੀ ਲੱਗ ਰਹੀ ਹੈ ਜੀ ਕੇਂਦਰ ਸਰਕਾਰ ਦੀ ਜਾਂ ਇਹਨਾਂ ਦੀ ਗੱਲ ਕੀਤੀ ਜਾਵੇ?
ਹਾਂ, ਦੇਖੋ, ਕੇਂਦਰ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਹੇਠ ਜਿਹੜਾ 1991-92 ਚ ਇਹਨਾਂ ਨੀਤੀਆਂ ਨੇ, ਉਹਦੇ ਦਬਾਅ ਹੇਠ ਇਹ ਸਾਰੀਆਂ ਸਾਡੇ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਰੇਹੜੀ ਫੜ੍ਹੀ ਵਾਲਿਆਂ ਦੇ ਵਿਰੋਧ ਵਿੱਚ ਸਮਝੌਤੇ ਕਰ ਰਹੀ ਆ। ਤੁਸੀਂ ਮਸਲਨ ਤੁਸੀਂ ਸ਼ਹਿਰੀਆਂ ਨੂੰ ਦੇਖੋ, ਆਨਲਾਈਨ ਵਪਾਰ ਵੀ ਇਹਨਾਂ ਦਾ ਸਮਝੌਤਾ ਵਾ। ਅੱਜ ਛੋਟਾ ਦੁਕਾਨਦਾਰ ਉੱਜੜ ਰਿਹਾ ਹੈਗਾ। ਇਸ ਕਰਕੇ ਅਸੀਂ ਕਹਿੰਦੇ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਔਰ ਇਸ ਸਮਝੌਤਾ ਤੋਂ ਬਾਹਰ ਆਉਣਾ ਚਾਹੀਦਾ।
ਪਰ ਇਹ ਕਿਸਾਨ ਹੀ ਸੜਕਾਂ ਤੇ ਆ ਰਹੇ, ਦੁਕਾਨਦਾਰ ਜਾਂ ਕੋਈ ਹੋਰ ਵਪਾਰੀ ਕਿਉਂ ਨਹੀਂ ਸੜਕਾਂ ਤੇ ਆ ਰਿਹਾ? ਪੰਧੇਰ ਸਾਹਿਬ, ਇਹ ਸਵਾਲ ਹੈ।
ਨਹੀਂ, ਦੇਖੋ, ਜਿਹੜਾ ਵੱਧ ਪੀੜਤ ਤਬਕਾ ਹੁੰਦਾ ਵਾ, ਉਹ ਸੜਕਾਂ ਤੇ ਆਉਂਦਾ ਹੁੰਦਾ। ਤੁਸੀਂ ਕਿਸੇ ਦੁਕਾਨਦਾਰ ਨੂੰ ਜਾ ਕੇ ਅੱਜ ਪੁੱਛ ਲਓ ਵੀ ਤੁਹਾਡੇ ਵਪਾਰ ਤੇ ਕੀ ਪ੍ਰਭਾਵ ਆ, ਉਹ ਸਾਡੀ ਗੱਲ ਤਾਂ ਮੰਨਦੇ ਆ ਵੀ ਗੱਲ ਤਾਂ ਠੀਕ ਆ, ਔਰ ਵਪਾਰ ਮੰਡਲ ਅੱਗੇ ਇਸ ਗੱਲ ਲਈ ਅੱਗੇ ਆਵੇ ਜਾਂ ਲੋਕਾਂ ਨੂੰ ਜਾਗਰਤ ਕਰ ਦੇਵੇ। ਕਿਸਾਨ ਜ਼ਿਆਦਾ ਪੀੜਤ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਅਵੇਅਰ ਕਰਕੇ ਕਿਸਾਨਾਂ ਨੂੰ ਸੜਕਾਂ ਤੇ ਲਿਆਉਂਦੀਆਂ। ਵਪਾਰੀ ਸੜਕ ਤੇ ਨਹੀਂ ਆ ਰਿਹਾ, ਉਹਦੀ ਆਉਣ ਵਾਲੇ ਸਮੇਂ 'ਚ ਉਹਨੂੰ ਮਾਰ ਪੈਣੀ ਆ, ਤੁਸੀਂ ਦੇਖ ਲਿਓ ਇਹ ਦੁਕਾਨਦਾਰੀ।
ਅਪੀਲ ਕਰਨਾ ਚਾਹੋਗੇ ਭਾਰਤ ਦੇ ਲੋਕਾਂ ਨੂੰ?
ਹਾਂ, ਅਸੀਂ ਤਾਂ ਚਾਹਾਂਗੇ ਵੀ ਸਾਰਿਆਂ ਨੂੰ ਮਿਲ ਕੇ ਇਸ, ਕਿਉਂਕਿ ਕੌਮਾਂਤਰੀ ਪੱਧਰ ਦਾ ਸਮਝੌਤਾ, ਇਹਦਾ ਰਲ ਕੇ ਵਿਰੋਧ ਕਰਨਾ।
ਆਉਣ ਵਾਲੇ ਦਿਨਾਂ 'ਚ ਸੰਘਰਸ਼ ਤਿੱਖਾ ਹੋ ਸਕਦਾ?
ਹਾਂ, ਆਉਣ ਵਾਲੇ ਦਿਨਾਂ 'ਚ ਇੱਕ ਤਾਂ ਆਹ ਵਾ ਜਿਹੜਾ ਸਾਡਾ ਸਾਜੋ ਸਮਾਨ, ਜੋ ਵੀ ਹੋਰ ਮੰਗਾਂ ਨੇ, ਉਹਨਾਂ ਵਾਸਤੇ ਮਈ ਦੇ ਵਿੱਚ ਤੁਸੀਂ ਵੱਡੇ ਅੰਦੋਲਨ ਨੂੰ ਦੇਖੋਗੇ ਪੰਜਾਬ।